ਲਓ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਬਲੌਗ 'ਚ। ਤੇ ਇੱਕ ਵਾਰੀ ਫੇਰ ਮੈਂ ਤੁਹਾਡੇ ਹੋ ਗਿਆ ਰੂਬਰੂ। ਤੇ ਟਾਈਮ ਹੋ ਗਿਆ ਆ 9:26। ਤੇ ਅੱਜ ਪਲਾਨ ਬਣ ਰਿਹਾ ਸਾਡਾ ਮਿਊਜ਼ੀਅਮ ਜਾਣ ਦਾ, ਪਲਾਨ ਬਣ ਰਿਹਾ ਆ ਸ਼ਹੀਦ ਭਗਤ ਸਿੰਘ ਮਿਊਜ਼ੀਅਮ। ਤੇ ਲਓ ਜੀ, ਬ੍ਰੇਕਫਾਸਟ ਤਿਆਰ ਹੋ ਰਿਹਾ ਆ, ਘੇ ਲੱਗ ਰਿਹਾ ਆ। ਤੇ ਆਹ ਦੇਖ ਲਓ ਸਮਗਰੀ, ਆਹ ਆ ਪੇਸਟ, ਟੋਮੈਟੋ, ਚਿੱਲੀ ਤੇ ਅਦਰਕ। ਤੇ ਆ ਹੋਰ ਕੀ ਇਹਦੇ ਵਿੱਚ? ਹੋਰ ਕੀ ਸੀਗਾ? ਹੋਰ ਕੀ ਸੀਗਾ? ਸਾਹਿਬ ਪਹੁੰਚੇ ਆ ਘਰੇ। ਹਾਂਜੀ, ਕਿੱਦਾਂ ਹਾਲ ਜੀ?
ਵਧੀਆ ਵਧੀਆ, ਬਹੁਤ ਵਧੀਆ। ਆਇਆ ਰੋਮਨ।
ਤੇ ਆਪਣਾ ਡੌਗੀ ਵੀ ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਹੈਲੋ। ਲਓ ਜੀ, ਰੋਮਨ ਲੱਗਾ ਆਪਣਾ ਨਹਾਉਣ। ਨਹਾਉਂਦਾ ਕਿੱਥੇ ਆ, ਧੱਕਾ ਹੀ ਕਰਨਾ ਪੈਂਦਾ ਇਹਨਾਂ। ਹਾਏ ਹਾਏ, ਮੁੱਛਾਂ ਤੇਰੀਆਂ।
ਆ ਦੇਖ ਲੈ ਕਿੱਦਾਂ ਮੂੰਹ ਤੇ ਲਬੇੜਿਆ ਪਿਆ ਤੂੰ। ਸਾਰਾ ਹੀ ਸਾਰਾ ਪਤਾ ਨਹੀਂ ਕਿਆ ਕੁਝ ਖਾਂਦਾ ਰਹਿੰਦਾ ਥੱਲੇ ਉੱਪਰੋਂ ਲੈ ਕੇ।
ਆ ਤੇ ਨਾ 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 ਨਾ, ਤੈਨੂੰ ਲੱਗੇ ਪਤਾ। ਆਏ ਹਾਏ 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 ਹਾਏ, ਟੱਪਦਾ, ਆਏ ਹਾਏ ਟੱਪਦਾ।
ਹੌਲੀ ਚੱਲਦਾ ਕੰਮ, ਹੌਲੀ ਚੱਲਦਾ ਦੀਪੇ ਪਾਣੀ ਵਾਲਾ। ਲੈ।
ਉਹ ਤੇਰੀ।
ਇੱਧਰ ਨੂੰ ਆ ਜਾ ਫੇ।
ਓਏ ਗਦੀਲੇ ਨੇ ਵੀ ਖਾ ਲੈਣਾ ਭੁੰਨ ਕੇ। ਭੁੰਨ ਕੇ ਖਾ ਲੈਣਾ।
ਮੈਂ ਵਿੱਚ ਸੁੱਟ ਦੇਣਾ ਪਾਣੀ ਦੇ, ਬੰਦਿਆਂ ਨੂੰ ਖੜ ਜਾ ਹੁਣ।
ਮੈਂ ਤਾਂ ਪਾਈਆ ਕਰਾ ਨਿਕਲਿਆ।
ਇਹਦੀ ਪੂਛ ਨੂੰ ਪਾ ਦੇ।
ਆਹ ਗਦੀਲੇ ਨੇ ਢੋਲਕੀ ਵਾਲਿਆਂ ਨੇ, ਪਤਾ ਕੀ ਗੱਲ, ਉਹਨਾਂ ਨੇ ਭੁੰਨ ਕੇ ਭੈਣ ਚੋ ਉਹਨੂੰ ਖਰਗੋਸ਼ ਸਮਝ ਗਏ ਨੇ। ਚੀਜ਼ ਕਹਿਣਾ ਵਧੀਆ, ਮਸਾਲੇ ਤਿੱਖੇ ਜਿਹੇ ਪਾ ਕੇ ਮਿਰਚਾਂ।
ਇੱਧਰ ਆ ਜਾ ਮੋਹਨ ਨੂੰ ਫੇਰ ਮੈਂ
ਤੇਲ ਕੀ
ਬਹਿਣਾ ਕਿ ਨਹੀਂ? ਕਿੱਦਾਂ ਬਹਿਣਾ ਕਿ ਨਹੀਂ?
ਓਏ ਟੱਪ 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 ਟੱਪ।
ਇਹਨਾਂ ਦਾ ਮਨਰਾਜ ਵੀ ਨਹੀਂ।
ਸਾਡਾ ਰੋਮਨ ਨਹਾ ਰਿਹਾ ਹੈ ਸ਼ੈਂਪੂ ਨਾਲ, ਸਨਸਿਲਕ ਨਾਲ। ਨਾਲੇ ਚਪੇੜਾਂ ਵੀ ਖਾ ਰਿਹਾ ਆ ਕਿਉਂਕਿ ਟਿਕਦਾ ਨਹੀਂ ਪਿਆ। ਰੋਮਨ ਆਪਣਾ ਨਹਾ ਹਟਿਆ ਆ। ਦੇਖੋ ਪਾਈਆ ਕੁ ਨਿਕਲਿਆ ਆ ਹੁਣ, ਪਹਿਲਾਂ ਅੱਧਾ ਕਿਲੋ ਦਾ ਸੀਗਾ। ਹਲੇ ਵੀ ਨਹੀਂ ਟਿਕਦਾ ਹੈਗਾ। ਧੁੱਪੇ ਬਹਿ ਜਾ, ਹੇ ਧੁੱਪੇ ਬਹਿ ਇੱਥੇ। ਦੇਖਦਾ ਘੂਰ ਘੂਰ ਕੇ ਹੁਣ। ਹੁਣ ਮੈਂ ਬੈਠਾ ਨਵੀਨ ਭਾਜੀ ਦੇ ਘਰੇ, ਮਾਮਾ ਜੀ ਦੇ ਘਰੇ। ਤੇ ਦੀਪ ਅਟਵਾਲ ਸਾਹਿਬ ਵੀ ਹੁਣ ਤਿਆਰ ਹੋ ਗਏ ਆ। ਤੇ ਲਾਈਟਿੰਗ ਚੈੱਕ ਕਰੋ ਕਮਰੇ ਦੀ ਕਿੰਨੀ ਘੈਂਟ ਆ।
I am ready now. ਆਪਾਂ ਗੋ ਟੂ ਖਟਕੜ ਕਲਾਂ, ਸ਼ਹੀਦ ਭਗਤ ਸਿੰਘ ਨਗਰ ਸਾਡੇ ਜੋ ਕਿ ਨੌਰੇ ਪਿੰਡ ਦੇ ਨਾਲ ਹੀ, ਨੌਰਾ ਤੇ ਖਟਕੜ ਕਲਾਂ ਭਗਤ ਸਿੰਘ ਦਾ ਪਿੰਡ ਇਕੱਠੇ ਹੀ ਆ। ਅਸੀਂ ਬਹੁਤ ਭਾਗਾਂ ਵਾਲੇ ਆ, ਇੱਥੇ ਦੀ ਧਰਤੀ ਤੇ ਜੰਮੇ ਪਲੇ ਆ। ਯਾਰ ਮੈਂ ਉੱਥੋਂ ਦਾ ਜਿੱਥੇ ਜੰਮਿਆ ਭਗਤ ਸਿੰਘ ਸਰਦਾਰ। ਸਾਡਾ NRI area, Nawanshahr area. ਤੁਸੀਂ ਵੀ ਕਦੇ ਆਓ, ਜਿਹਨੇ ਪੂਰੀ ਇੰਡੀਆ ਲਈ ਆਜ਼ਾਦੀ ਦਿੱਤੀ ਆ 23 ਸਾਲਾਂ ਦੀ ਉਮਰ ਵਿੱਚ, ਬਹੁਤ ਵੱਡੀ ਗੱਲ ਆ, ਪ੍ਰਾਊਡ ਆ ਅਸੀਂ ਉਹ ਜਗ੍ਹਾ ਤੇ।
ਭਾਜੀ, ਕਿੱਥੇ ਚੱਲੇ ਆਪਾਂ ਅੱਜ?
ਆਪਾਂ ਚੱਲੇ ਆ ਖਟਕੜ ਕਲਾਂ, ਜਿਹੜਾ ਸਾਡੇ ਨੌਰੇ ਪਿੰਡ ਦੇ ਨਾਲ ਪਿੰਡ ਆ ਤੇ ਜਿਹੜਾ ਪਿੰਡ ਸ਼ਹੀਦ ਭਗਤ ਸਿੰਘ ਜੀ ਦਾ ਪਿੰਡ ਆ। ਆਪਾਂ ਉੱਥੇ ਚੱਲੇ ਤੁਹਾਨੂੰ ਲੈ ਕੇ ਤੇ ਉੱਥੇ ਉਹਨਾਂ ਦਾ ਮਿਊਜ਼ੀਅਮ ਆ, ਜੱਦੀ ਘਰ ਆ, ਬਹੁਤ ਵਧੀਆ ਪਾਰਕ ਆ। ਸੋ ਇੱਕ ਤਰੀਕੇ ਦਾ ਕਹਿ ਲਓ ਵੀ ਟੂਰਿਸਟ ਪਲੇਸ ਆ ਉਹ। ਬਹੁਤ ਵਧੀਆ।
ਓਕੇ।
ਤੇ ਕਾਫੀ ਦੂਰ ਦੂਰ ਤੋਂ ਲੋਕ ਉੱਥੇ ਆਉਂਦੇ ਤੇ ਜਦੋਂ ਮੇਲਾ ਲੱਗਦਾ ਹੈ, ਲੋਕੀ ਆਲ ਓਵਰ ਇੰਡੀਆ ਤੋਂ ਉੱਥੇ ਆਉਂਦੇ। ਜਦੋਂ 23 ਮਾਰਚ ਨੂੰ ਸ਼ਹੀਦੀ ਦਿਵਸ ਹੁੰਦਾ ਹੈ ਤੇ ਆਲ ਓਵਰ ਇੰਡੀਆ, ਸਾਊਥ ਇੰਡੀਆ ਤੋਂ ਆਉਂਦੇ ਆ, ਠੀਕ ਆ, ਸਾਊਥ ਚੋਂ ਆਉਂਦੇ ਆ, ਕਸ਼ਮੀਰ ਤੋਂ, ਸਾਰੇ ਪਾਸੇ ਆਉਂਦੇ ਜਿਹੜੇ ਵੀ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਸੋ ਆਪਾਂ ਉੱਥੇ ਲੈ ਕੇ ਚੱਲੇ ਲਾਡੀ ਨੂੰ ਤੇ ਹੁਣ ਆਪਾਂ ਨੂੰ ਉੱਥੇ ਦਾ ਸਾਰਾ ਕੁਝ ਦਿਖਾਵਾਂਗੇ। ਬਾਕੀ ਤੁਹਾਨੂੰ ਬਲੌਗ 'ਚ ਦਿਖਾਈ ਦੇਣਾ ਸਾਰਾ।
ਜੀ ਹੁਣ ਚੱਲਦੀ ਪਈ ਆ ਸਾਡੀ ਜਲਜੀਰਾ ਪਾਰਟੀ ਤੇ ਅਟਵਾਲ ਸਾਹਿਬ ਬੈਠੇ ਆ। ਤੇ ਲਓ ਜੀ, ਅਸੀਂ ਤੁਰ ਪਏ ਆ ਘਰੋਂ ਖਟਕੜ ਕਲਾਂ ਲਈ ਤੇ ਭਰਾ ਆਪਣਾ ਚਲਾ ਰਿਹਾ ਆ ਬੁਲਟ ਤੇ ਪਿੱਛੇ ਅਟਵਾਲ ਸਾਹਿਬ ਬੈਠੇ ਆ। ਤੇ ਹੁਣ ਅਸੀਂ ਪਹੁੰਚਣ ਵਾਲੇ ਹੀ ਆ, ਆਹ ਦੇਖ ਲਓ।
ਮਤਲਬ ਘਰ ਪਾਕਿਸਤਾਨ ਦਾ, ਹਿੰਦੁਸਤਾਨ ਇਕੱਠਾ ਸੀ ਉਦੋਂ, ਮਤਲਬ ਕਿ ਉਸ ਟਾਈਮ ਦਾ ਘਰ ਬਣਿਆ ਤਾਂ ਹਿੰਦੁਸਤਾਨ ਇਕੱਠਾ, ਵੰਡ ਤੋਂ ਪਹਿਲਾਂ ਦਾ ਘਰ ਆ ਇਹ। ਉਹ ਭਗਤ ਸਿੰਘ ਉਹਨਾਂ ਦੀ, ਮਤਲਬ ਕਿ ਭਗਤ ਸਿੰਘ ਉਹਨਾਂ ਦੀ ਜਿਹੜੀ ਪਹਿਲਾਂ ਦੀ ਪੀੜ੍ਹੀ ਆ, ਉਹਨਾਂ ਦਾ ਘਰ ਆ ਉਹ ਐਕਚੁਅਲ ਦੇ ਵਿੱਚ। ਉੱਥੇ ਦਾ ਜੰਮਿਆ ਸੀ ਭਗਤ ਸਿੰਘ, ਮਤਲਬ ਬਹੁਤ ਪੁਰਾਣਾ ਘਰ ਆ। ਪਹਿਲਾਂ ਆਪਾਂ ਮਿਊਜ਼ੀਅਮ ਜਾਣਾ ਕਿਉਂਕਿ ਐਂਟਰੀ ਬੰਦ ਹੋ ਜਾਣੀ ਆ ਤੇ ਆਪਾਂ ਘਰੇ ਚੱਲਦੇ।
ਪਹਿਲਾਂ ਮਿਊਜ਼ੀਅਮ ਲੈ ਕੇ ਚੱਲਾਂਗੇ ਆਪਾਂ, ਉੱਥੇ ਦੀਆਂ ਯਾਦਾਂ ਤੁਹਾਨੂੰ
ਮਿਊਜ਼ੀਅਮ 'ਚ ਫੋਟੋਆਂ ਨਹੀਂ ਖਿੱਚਣ ਦਿੰਦੇ
ਸੋ ਤੁਹਾਨੂੰ ਬਾਹਰਲਾ ਜਿਹੜਾ ਆਪਾਂ ਵਿਊ ਸਾਰਾ ਦਿਖਾ ਲਾਂਗੇ ਤੇ ਆਪਣਾ ਅਜਾਇਬ ਘਰ ਜਿਹੜਾ ਜੱਦੀ ਘਰ, ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ ਉਹਨਾਂ ਨੇ ਪੂਰੀ ਲੰਮੀ ਜ਼ਿੰਦਗੀ ਕੱਟੀ ਆ ਆਪਣੇ ਮਾਂ ਪਿਓ ਦੇ ਨਾਲ, ਤੁਹਾਨੂੰ ਉੱਥੇ ਅਸੀਂ ਲੈ ਕੇ ਜਾਣਾ। ਪੁਰਾਣੀਆਂ ਯਾਦਾਂ ਜਿਹੜੀਆਂ ਸਾਂਝੀਆਂ ਕਰਾਂਗੇ। ਉਦੋਂ ਉਸ ਟਾਈਮ ਤੇ ਹਿੰਦੁਸਤਾਨ ਪਾਕਿਸਤਾਨ ਇੱਕ ਹੁੰਦਾ ਸੀਗਾ।
ਜੀ ਅਸੀਂ ਸ਼ਹੀਦ ਆਜ਼ਮ ਮਿਊਜ਼ੀਅਮ ਪਹੁੰਚ ਗਏ ਆ, ਖਟਕੜ ਕਲਾਂ ਭਗਤ ਸਿੰਘ ਦੇ ਪਿੰਡ ਆ। ਦੇਖ ਸਕਦੇ ਤੁਸੀਂ ਪਿਛਲਾ ਵਿਊ ਤੇ ਬੱਚੇ ਵੀ ਆਏ ਹੋਏ ਸਕੂਲ ਵਾਲੇ, ਚੈੱਕ ਕਰੋ। ਤੇ ਆ ਆਏ ਆ ਸਟੂਡੈਂਟ, ਸਕੂਲ ਦੇ ਸਟੂਡੈਂਟ ਆਏ ਆ।
ਇਹਨੂੰ ਲੈ ਕੇ ਆਓ, ਅਮਰੂਦ ਖਾਂਦਾ ਤੋੜ ਕੇ ਭਾਜੀ। ਆ ਕਿੱਦਾਂ ਲੱਗਾ ਤੁਹਾਨੂੰ?
ਤੇ ਹੁਣ ਚੱਲੇ ਅਸੀਂ ਅੰਦਰ। ਅੰਦਰ ਤਾਂ ਫੋਟੋਗ੍ਰਾਫੀ ਅਲਾਉਡ ਨਹੀਂ ਹੈਗੀ।
ਫੋਟੋਗ੍ਰਾਫੀ ਅਲਾਉ ਨਹੀਂ ਹੈਗੀ। ਦੀਪੇ, ਆ ਜਾ, ਚੱਲ ਅੰਦਰ।
ਤੁਹਾਨੂੰ ਬਾਅਦ ਚ ਮਿਲਦੇ ਆ, ਤਦ ਤੱਕ ਲਈ।
ਲਓ ਜੀ, ਅੱਜ ਅਸੀਂ ਆ ਗਏ ਆ ਸ਼ਹੀਦ ਭਗਤ ਸਿੰਘ ਖਟਕੜ ਕਲਾਂ, SBS Nagar, district SBS ਨਗਰ। ਸਾਡਾ ਵੀ ਨਾਲੇ ਪਿੰਡ ਵਾ ਨੌਰਾ 2 ਕਿਲੋਮੀਟਰ ਤੇ। ਸੋ ਹੋਰ ਵੀ ਬੱਚੇ ਸਕੂਲ ਦੇ ਆਏ ਹੋ ਦੇਖੋ, ਤੇ ਟਾਈਮ ਕੱਢ ਕੇ ਇੱਥੇ ਜ਼ਰੂਰ ਤੁਸੀਂ ਆਇਆ ਕਰੋ। ਇਹ ਸਾਡੇ ਬਹੁਤ ਮਹਾਨ ਹਸਤੀ ਆ ਤੇ ਜਿਨ੍ਹਾਂ ਨੇ ਪੂਰੇ ਇੰਡੀਆ ਨੂੰ ਆਜ਼ਾਦ ਕਰਾਇਆ 22-23 ਸਾਲਾਂ ਦੀ ਏਜ ਦੇ ਵਿੱਚ। ਤੇ ਸੋ ਦੇਖੋ, ਇਹ ਹੈਗਾ ਮਿਊਜ਼ੀਅਮ ਜਿੱਥੇ ਆਪਾਂ ਯਾਦਾਂ ਪੁਰਾਣੀਆਂ ਅੰਦਰ ਦੇਖ ਸਕਦੇ ਆ। ਦੇਖੋ, ਤੇ ਹੁਣ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਅਜਾਇਬ ਘਰ, ਆਪਾਂ ਉੱਥੇ ਜਾਣਾ ਹੈ, ਠੀਕ ਆ। ਲਾਡੀ ਨਾਲ ਆਏ ਹਾਂ ਅਸੀਂ ਤੇ ਲਾਡੀ ਦੇ ਨਾਲ ਆਏ ਹਾਂ। ਲਾਡੀ ਕਹਿੰਦਾ ਵੀ ਅਸੀਂ ਮੈਂ ਜਾਣਾ ਹਲੇ ਚੰਡੀਗੜ੍ਹ ਵੀ ਲੈ ਕੇ ਜਾਣਾ ਇਹਨੂੰ, ਘੁਮਾਉਣ ਜਾਣਾ ਹੈ। ਤੇ ਸੋ ਹੁਣ ਅਸੀਂ ਇੱਥੇ ਇਹ ਬੰਦ ਕਰ ਦੇਣਾ ਫੋਨ, ਅੰਦਰ ਫੋਨ ਅਲਾਊਡ ਨਹੀਂ ਹੈਗਾ। ਤੇ ਹੁਣ ਅਸੀਂ ਅੰਦਰ ਚੱਲੇ ਆ, ਠੀਕ ਆ ਜੀ। ਲਓ ਜੀ, ਹੁਣ ਅਸੀਂ ਜਾ ਰਹੇ ਆ ਅਜਾਇਬ ਘਰ ਜਾ ਰਹੇ, ਜਿਹੜਾ ਮੇਨ ਜੱਦੀ ਘਰ ਵਾ ਸ਼ਹੀਦ ਭਗਤ ਸਿੰਘ ਜੀ ਦਾ, ਠੀਕ ਆ ਜੀ। ਆ ਦੇਖੋ ਕਿੰਨਾ ਸੋਹਣਾ ਪਿੰਡ ਵਾ, ਕਿੰਨਾ ਸੋਹਣਾ, ਦੇਖੋ ਕਿੰਨੀ ਜਗ੍ਹਾ ਵਧੀਆ ਆ। ਤੇ ਹੁਣ ਅਸੀਂ ਤੁਹਾਨੂੰ ਜੱਦੀ ਘਰ ਦਿਖਾਲਦੇ ਆ। ਅਸੀਂ ਪਹਿਲਾਂ ਮਿਊਜ਼ੀਅਮ ਜਾ ਕੇ ਆਏ ਆ, ਮੂਹਰੇ ਮਿਊਜ਼ੀਅਮ ਸੀਗਾ ਜਦ। ਹੁਣ ਅਸੀਂ ਜਾ ਰਹੇ ਆ, ਦੇਖੋ ਹੁਣ ਅਸੀਂ ਜਾ ਰਹੇ ਆ ਜੀ। ਆ ਲਓ ਘਰ ਆ ਗਿਆ, ਕੁਛ 300 ਮੀਟਰ ਤੇ ਘਰ ਵਾ।
ਤੇ ਫਾਟਕ ਆ ਗਿਆ, ਫਾਟਕ ਆ ਗਿਆ।
ਦੇਖੋ ਅਸੀਂ ਕਿੰਨੇ ਭਾਗਾਂ ਵਾਲੇ ਆ, ਸਾਡਾ ਏਰੀਆ ਜਿਹੜਾ ਨਾ ਬੜਾ ਭਾਗਾਂ ਵਾਲਾ ਏਰੀਆ ਆ।
ਆਹ ਘਰ ਹੈ ਉਧਰ, ਉਹ ਦੇ
ਲਓ ਜੀ, ਆ ਪਾਰਕ ਵਾ।
ਅਸੀਂ ਘਰ ਨੂੰ ਥੱਲੇ ਚ ਪਹੁੰਚਣ ਲੱਗੇ ਆ।
ਥੱਲੇ ਕੀ ਵੀਰੇ, ਇੱਧਰ ਨੂੰ ਕੀ ਕਰਨ ਚੱਲਿਆ?
ਦਿਖਾ ਸਹੀ।
ਮੋਹਰੇ ਚੱਲਦੇ ਆ।
ਮੋਟਰਸਾਈਕਲ ਉੱਪਰ ਲਾ ਦਵਾਂ ਮੈਂ ਪਾਗਲ।
ਦੇਖੋ,
ਲਓ ਜੀ, ਕਿੰਨੀ ਸੋਹਣੀ ਪਾਰਕ ਬਣਾਈ ਹੋ, ਜਦੋਂ ਮਰਜ਼ੀ ਤੁਸੀਂ ਆ ਸਕਦੇ ਆ।
ਫੋਟੋ ਬਹੁਤ ਘੈਂਟ ਆਉਣੀ ਬਾਬੇ ਇੱਥੇ, ਹਨਾ।
ਉਹ ਮੋਹਰੇ ਫੁਆਰਾ ਵੀ ਲੱਗਾ ਹੈ ਉਹ।
ਪਿੰਦੇ ਚਾਚੇ ਨੂੰ ਮਿਲ ਲਓ ਪਹਿਲਾਂ।
ਦਿੱਤੀ ਆ ਉਹ ਪਰੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਉਹ ਸ਼ਹੀਦ ਭਗਤ ਸਿੰਘ ਜੀ ਦਾ ਘਰ ਆ। ਤੇ ਇੱਥੇ ਆ ਦੇਖੋ, ਜੰਮੇ ਪਲੇ ਇੱਥੇ ਆ।
ਜੰਮੇ ਪਲੇ ਆ ਇੱਥੇ, ਉਹਨਾਂ ਦਾ ਬਚਪਨ ਸਾਰਾ ਉਹਨਾਂ ਨੇ ਇੱਥੇ ਹੀ ਦੇਖਿਆ ਆ।
ਤੇ ਆਹ ਦੇਖੋ ਕਿੰਨੀ ਸੋਹਣੀ ਪਾਰਕ ਆ।
ਇਹਨਾਂ ਦੇ ਪਿੱਛੇ ਉਹਨਾਂ ਦੇ ਦਾਦੇ, ਚਾਚੇ ਦਾਦਿਆਂ ਦੇ ਵੀ, ਪੜਦਾਦਿਆਂ ਦੀਆਂ ਕੋਠੀਆਂ ਵੀ ਹੈਗੀਆਂ ਪਿੱਛੇ, ਜੱਦੀ ਘਰ ਉਹਨਾਂ ਦੇ। ਆਹ ਫੁਹਾਰਾ ਬੰਦ ਹੋ ਗਿਆ, ਚੱਲਦਾ ਹੁੰਦਾ ਸੀ, ਬਟ ਹੁਣ ਕਰਾਉਂਗੇ ਇਹਨੂੰ, ਹਾਲੇ ਮੇਨਟੇਨੈਂਸ 'ਚ ਚੱਲਦਾ ਕੰਮ ਇਹ।
ਬਹੁਤ ਹੀ ਵਧੀਆ ਯਾਰ ਵਿਊ ਇੱਥੇ ਹਨਾ ਵੀਰੇ। ਆਹ ਦੇਖੋ ਘਰ ਇੱਧਰ ਕਿੰਨੇ ਘੈਂਟ ਲੱਗਦੇ ਆ,
ਅੱਜ ਨਾ ਲੋਕਾਂ ਨਾਲ ਨਾਲ ਘਰ ਉਹ ਦੇਖ
ਕਿੰਨੇ ਘੈਂਟ ਲੱਗਦੇ ਹਨਾ।
ਥੋੜੇ ਥੋੜੇ ਉਧਰ ਹੀ ਜਾਉਣਾ ਲੱਗ।
ਲਓ ਜੀ, ਤੇ ਇੱਥੋਂ ਹੋ ਗਈ ਸਾਡੀ ਐਂਟਰੈਂਸ ਅੰਦਰ ਘਰ ਦੇ, ਤੁਸੀਂ ਦੇਖ ਸਕਦੇ ਹੋ।
ਲਓ ਜੀ, ਆਹ ਹੈਗਾ ਜਿਹੜਾ ਅਜਾਇਬ ਘਰ ਵਾ, ਜਿਹੜਾ ਜੱਦੀ ਘਰ ਆ, ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ ਉਹਨਾਂ ਨੇ ਆਪਣੇ ਮਾਤਾ ਪਿਤਾ ਦੇ ਨਾਲ ਬਚਪਨਾ ਕੱਟਿਆ ਆ। ਸੋ ਪੁਰਾਣੀਆਂ ਯਾਦਾਂ ਆ। ਤੇ ਦੇਖੋ ਕਿੰਨਾ ਸੋਹਣਾ, ਕਿੰਨਾ ਹੀ ਖੂਬਸੂਰਤੀ ਆ। Old home.
ਦੇਖੋ ਪੁਰਾਣੀਆਂ ਯਾਦਾਂ, ਅੱਜ ਵੀ ਤੁਸੀਂ ਆਓਗੇ ਇੱਥੇ, ਅੱਜ ਵੀ ਤੁਹਾਨੂੰ ਇੱਦਾਂ ਲੱਗਣਾ ਜੀ ਜਿੱਦਾਂ ਥੋੜ੍ਹਾ ਹੀ ਸਮਾਂ ਹੋਇਆ ਹੁੰਦਾ ਭਗਤ ਸਿੰਘ ਜੀ ਉਹਨਾਂ ਨੂੰ ਸ਼ਹੀਦ ਹੋਇਆਂ ਨੂੰ। ਇੱਦਾਂ ਦੇਖੋ ਕਿੰਨਾ ਪੁਰਾਣੀਆਂ ਯਾਦਾਂ ਤਾਜ਼ਾ, ਕਿੰਨਾ ਸੋਹਣਾ ਲੱਗਦਾ ਹੈ। ਦੇਖੋ ਪੁਰਾਣੇ ਨਾਨਕਸ਼ਾਹੀ ਇੱਟਾਂ ਦੇ ਘਰ ਵਾ, ਉਹਨਾਂ ਦਾ ਚੁਬਾਰਾ ਆ ਹੈ, ਉਹਨਾਂ ਦਾ ਬੈਕ ਸਾਈਡ ਜਿਹੜਾ ਬੈਕ ਵਿਹੜਾ ਹੈ ਉਹਨਾਂ ਦਾ। ਤੇ ਬਹੁਤ ਵਧੀਆ ਇਹ ਹੈਗਾ ਚੰਡੀਗੜ੍ਹ ਰੋਡ 'ਤੇ ਆ। ਜਦੋਂ ਆਪਾਂ ਚੰਡੀਗੜ੍ਹ ਰੋਡ 'ਤੇ ਨਵਾਂ ਸ਼ਹਿਰ ਨੂੰ ਜਾਈਏ, ਬੰਗਾ ਤੋਂ ਇਹ ਮੇਰੇ ਖਿਆਲ ਦੇ ਨਾਲ 8-10 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਹੈ।
ਬਾਹਰੋਂ ਬਾਹਰ ਦਿਖਾਈਏ ਨਾ, ਅੰਦਰੋਂ ਵੀ ਦਿਖਾਉਂਦੇ।
ਹਾਂ,
ਪੁਰਾਣੀਆਂ ਹੀ ਆ ਲਾਡੀ,
ਦੇਖੋ ਕਿੰਨਾ ਸੋਹਣਾ ਚੁਬਾਰਾ ਉਹਨਾਂ ਟਾਈਮਾਂ ਦੇ ਨਾਲ।
ਲਾਈਆਂ ਹੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੇ।
ਮੁੰਡਾ ਸਾਡਾ ਬਲੌਗਰ ਆ। ਤੇ ਆਹ ਦੇਖੋ ਪੁਰਾਣੀਆਂ ਚੀਜ਼ਾਂ। ਹੁਣ ਇਸ ਵੇਲੇ ਗਲਾਸ ਲੱਗਾ ਚੰਗੀ ਤਰ੍ਹਾਂ ਪ੍ਰੋਪਰ ਤੁਹਾਨੂੰ ਸ਼ਾਇਦ ਨਹੀਂ ਦਿਖਦਾ ਹੋਣਾ। ਤੇ ਉਹ ਜਿਹੜੀ ਅਸਲੀ ਫੋਟੋ ਇਹਨਾਂ ਦੀ ਲੱਗੀ ਹੋਈ ਚਾਰ ਤੇ ਪਿਆ ਸਮਾਨ ਸਾਰਾ।
ਇਹ ਇਹਨਾਂ ਦੇ ਪਰਿਵਾਰ ਦੇ ਕੋਲ, ਪਤਾ ਨਹੀਂ ਪੰਚਾਇਤ ਦੇ ਕੋਲ ਹੋਣਾ ਘਰ ਇਹ ਮੈਨੂੰ ਲੱਗਦਾ।
ਕਿਹੜਾ?
ਚਾਬੀਆਂ ਪੰਚਾਇਤ ਦੇ ਕੋਲ ਹੋਣੀਆਂ।
ਪੰਚਾਇਤ ਦੇ ਕੋਲ ਵੈਸੇ ਤਾਂ ਸਰਕਾਰੀ ਆ, ਜਿਹੜਾ ਪਰਿਵਾਰ ਦੇ ਸਾਰੇ ਮੈਂਬਰ ਜਿੰਨੇ ਵੀ ਚਾਚੇ ਤਾਇਆਂ ਦੇ ਸਾਰੇ ਬਾਹਰ ਆਏ NRI ਸਾਰੇ।
ਮੇਨ ਬੰਦਾ
ਉਹਨਾਂ ਦੇ ਜਿੱਥੇ ਪੜ੍ਹਦੇ ਹੁੰਦੇ ਸੀ, ਪੜ੍ਹਾਈ ਕਰਦੇ ਹੁੰਦੇ ਸੀ ਬੈਠ ਕੇ ਸ਼ਹੀਦ ਭਗਤ ਸਿੰਘ ਜੀ। ਤੇ ਆ ਉਹਨਾਂ ਦਾ ਪਲੰਘ ਵਾ, ਜਿਹਨੂੰ ਆਪਾਂ ਬੈੱਡ ਕਹਿ ਦਿੰਦੇ ਆ। ਉਸ ਟਾਈਮ ਤੇ ਪਲੰਘ ਕਹਿੰਦੇ ਹੁੰਦੇ ਸੀਗੇ। ਉੱਪਰ ਦਾ ਚਲੋ ਬੰਦ ਕੀਤਾ, ਉੱਪਰ ਜਾਣਾ ਅਲਾਊਡ ਨਹੀਂ ਹੈਗਾ। ਜਿੰਨਾ ਵੀ ਹੈਗਾ ਜੋ ਵੀ ਉਧਰ ਪਾਰਕਿੰਗ ਵਗੈਰਾ ਬਣੀ ਹੋਈ, ਫੁਆਰੇ, ਘੁੰਮਣ ਫਿਰਨ ਜਗ੍ਹਾ। ਇਕੱਠੀ ਹੈ ਸਾਡੇ ਪਿੰਡ ਸਾਰੇ ਨੌਰਾ। ਲਓ ਜੀ, ਕਿੰਨਾ ਸੋਹਣਾ ਵਿਊ ਆ ਦੇਖੋ ਬੈਠਣ ਨੂੰ। ਇੱਥੇ ਆ ਕੇ ਇਦਾਂ ਫੀਲ ਹੁੰਦਾ ਜਿੱਦਾਂ ਆਪਾਂ ਚੰਡੀਗੜ੍ਹ ਆ ਗਏ ਹੁੰਦੇ ਆ। ਬਿਲਕੁਲ ਚੰਡੀਗੜ੍ਹ ਦੀ ਕਾਪੀ ਬਣਾਇਆ। ਫੁਆਰਾ ਤਾਂ ਨਹੀਂ ਚੱਲਦਾ ਹਲੇ ਹੈਗਾ। ਸੋ ਇੱਥੇ ਦੀਆਂ ਗਲੀਆਂ।
ਤੇ ਰਾਤ ਦਾ ਵਿਊ ਵੀ ਬਹੁਤ ਸੋਹਣਾ ਹੁੰਦਾ ਇੱਥੇ। ਕਦੇ ਵੀ ਤੁਸੀਂ ਆਓ, ਇਹ ਬਹੁਤ ਮਹਾਨ ਜਗ੍ਹਾ ਹੈ। ਕ੍ਰਿਸਪੀ ਹੁੰਦੇ ਆ ਜਾਂ ਚੀਜ਼ ਹੁੰਦੇ ਆ, ਬਹੁਤ ਵਧੀਆ। ਤੁਸੀਂ ਖਾ ਕੇ ਭੁੱਲ ਜਾਓਗੇ, ਪੀਜ਼ਾ ਭੁੱਲ ਜਾਓਗੇ ਤੁਸੀਂ, KFC ਭੁੱਲ ਜਾਓਗੇ ਤੁਸੀਂ, ਮੈਕਡੋਨਲਡ ਭੁੱਲ ਜਾਓਗੇ ਤੁਸੀਂ, 5 ਸਟਾਰ, 4 ਸਟਾਰ ਸਭ ਭੁੱਲ ਜਾਓਗੇ। ਇੱਕ ਵਾਰ ਇਹ ਕੁਲਚੇ ਜ਼ਰੂਰ ਖਾਇਓ ਜਦੋਂ ਖਟਕੜ ਕਲਾਂ ਆਓ।
ਆਹ ਹਾਏ ਹਾਏ ਹਾਏ, ਦੇਖ ਕੇ ਹੀ ਦਿਲ ਖੁਸ਼ ਹੁੰਦਾ ਵੀ ਦੇਖ ਕੇ। ਫੋਟੋ ਸ਼ੂਟ ਕਰਕੇ ਤੇ ਸ਼ਹੀਦ ਭਗਤ ਸਿੰਘ ਜੀ ਦਾ ਘਰ ਦੇਖ ਕੇ ਹੁਣ ਚੱਲੇ ਆ ਘਰ ਨੂੰ ਵਾਪਸ। ਲਓ ਜੀ, ਘਰੇ ਤਾਂ ਆਪਾਂ ਆ ਗਏ ਆ ਤੇ ਹੁਣ ਸਾਡਾ ਪਲਾਨ ਬਣ ਰਿਹਾ ਆ ਮੱਛੀ ਖਾਣ ਦਾ, ਤੇ ਨਵ ਭਾਜੀ ਹੁਣੀ ਤੇ ਦੀਪ ਭਾਜੀ ਹੁਣੀ ਮੱਛੀ ਲੈਣ ਗਏ ਆ ਬੰਗਿਆਂ ਤੋਂ, ਤੇ ਤੁਹਾਨੂੰ ਜਦੋਂ ਆਉਂਦੇ ਆ ਤੁਹਾਨੂੰ ਫੇਰ ਮਿਲਦੇ ਆ।